ਆਊਜ਼ੁਬਿਲਲਾਹਿ ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਬਕਰਾ ਦਾ ਨੌਵਾਂ ਰਕੂ ਸ਼ੁਰੂ ਕਰਾਂਗੇ। ਕੱਲ੍ਹ ਅਸੀਂ ਪੜ੍ਹਿਆ ਸੀ ਅੱਠਵੇਂ ਰਕੂ ਦੇ ਵਿੱਚ ਕਿ ਬਨੀ ਇਸਰਾਈਲ ਨੇ ਬਨੀ ਇਸਰਾਈਲ ਨੂੰ ਅੱਲਾਹ ਤਾਲਾ ਨੇ ਹੁਕਮ ਦਿੱਤਾ ਸੀ ਕਿ ਤੁਸੀਂ ਇੱਕ ਗਾਏ ਜ਼ਿਬਾ ਕਰੋ। ਉਹ ਇਹ ਅਸਲ ਵਾਕਿਆ ਇਹ ਵੇ ਕਿ ਉਹਨਾਂ ਦੇ ਕੋਲੋਂ ਇੱਕ ਬੰਦੇ ਦਾ ਕਤਲ ਹੋ ਗਿਆ ਸੀ ਔਰ ਉਹਨਾਂ ਨੇ ਉਹਨੂੰ ਛੁਪਾਉਣੇ ਦੀ ਕੋਸ਼ਿਸ਼ ਕੀਤੀ ਸੀ ਤੇ ਅੱਲਾਹ ਤਾਲਾ ਨੇ ਇਸ ਗੱਲ ਨੂੰ ਜ਼ਾਹਿਰ ਕਰਨਾ ਸੀ ਤੇ ਉਹਨਾਂ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਗਾਏ ਜ਼ਿਬਾ ਕਰੋ ਔਰ ਉਸ ਗਾਏ ਨੂੰ ਜ਼ਿਬਾ ਕਰਨੇ ਤੋਂ ਬਾਅਦ ਉਹਦੇ ਗੋਸ਼ਤ ਦਾ ਜਿਹੜਾ ਇੱਕ ਹਿੱਸਾ ਹੈ, ਉਸ ਜਿਹੜਾ ਬੰਦਾ ਕਤਲ ਹੋਇਆ ਉਹਦੇ ਨਾਲ ਲਾਈਓ ਤੇ ਉਹ ਬੰਦਾ ਥੋੜ੍ਹੀ ਦੇਰ ਵਾਸਤੇ ਜ਼ਿੰਦਾ ਹੋ ਗਿਆ ਤੇ ਉੱਠ ਕੇ ਉਹਨਾਂ ਨੂੰ ਦੱਸੇਦਾ ਕਿ ਮੈਨੂੰ ਕਿਹੜੇ ਬੰਦੇ ਨੇ ਕਤਲ ਕੀਤਾ। ਇਹ ਅਸੀਂ ਕੱਲ੍ਹ ਅੱਠਵੇਂ ਰਕੂ ਵਿੱਚ ਪੜ੍ਹਿਆ ਸੀ ਕਿ ਗਾਏ ਦਾ ਕਿ ਗਾਏ ਉਹਨਾਂ ਨੇ ਬੜੀ ਹੁੱਜਤ ਕੀਤੀ, ਲੇਕਿਨ ਆਖਿਰਕਾਰ ਜਿਹੜਾ ਉਹਨਾਂ ਨੂੰ ਗਾਏ ਜ਼ਿਬਾ ਕਰਨੀ ਪਈ। ਹੁਣ ਇੱਥੇ ਅਸੀਂ ਅੱਗੋਂ ਜ਼ਿਕਰ ਉਸ ਬੰਦੇ ਦੇ ਕਤਲ ਦਾ ਜ਼ਿਕਰ ਸ਼ੁਰੂ ਹੋ ਜਾਂਦਾ। ਵਾ ਇਜ਼ ਕਤਲਤੁਮ, ਔਰ ਇਹ ਬਨੀ ਇਸਰਾ ਬਨੀ ਇਸਰਾਈਲ ਨੇ ਜਿਸ ਵਕਤ ਕਤਲ ਕੀਤਾ ਨਫਸਨ ਇੱਕ ਜਾਨ ਨੂੰ, ਫਦਾਰਤੁਮ ਫੀਹਾ, ਤੇ ਫਿਰ ਉਹਨਾਂ ਨੇ ਉਹਦੇ ਵਿੱਚ ਲੜਾਈ ਸ਼ੁਰੂ ਕਰਨੀ ਕਰ ਦਿੱਤੀ ਕਿ ਇਹਨੂੰ ਕਿਹਨੇ ਕਤਲ ਕੀਤਾ। ਵੱਲਾਹੂ, ਔਰ ਅੱਲਾਹ ਤਾਲਾ ਨੇ ਮੁਖਰਿਜੂ ਇਰਾਦਾ ਕਰ ਲਿਆ ਉਸ ਗੱਲ ਨੂੰ ਕੱਢਣੇ ਦਾ, ਮਾ ਜ਼ਾਹਿਰ ਕਰਨੇ ਦਾ, ਮਾ ਕੁੰਤੁਮ ਜਿਹੜੀ ਚੀਜ਼ ਨੂੰ ਤੁਸੀਂ ਤਕਤੁਮੂਨਾ ਛੁਪਾਉਂਦੇ ਸੀ ਉਹ। ਯਾਨੀ ਕਿ ਜਿਸ ਵਕਤ ਉਹਨਾਂ ਕੋਲ ਬੰਦੇ ਦਾ ਕਤਲ ਹੋ ਗਿਆ ਤਾਂ ਉਹਨਾਂ ਨੇ ਆਪਸ ਵਿੱਚ ਲੜਾਈ ਸ਼ੁਰੂ ਕਰ ਕਰ ਦਿੱਤੀ ਕਿ ਜਿਸ ਤਰ੍ਹਾਂ ਉਹਨਾਂ ਦੇ ਬਾਰਾਂ ਕਬੀਲੇ ਸੀ ਕਿ ਇਸ ਬੰਦੇ ਨੇ ਮੈਨੂੰ ਕਤਲ ਕੀਤਾ, ਇਸ ਕਬੀਲੇ ਦੇ ਬੰਦੇ ਨੇ, ਇਸ ਕਬੀਲੇ ਦੇ ਬੰਦੇ ਨੇ। ਲੇਕਿਨ ਅੱਲਾਹ ਤਾਲਾ ਨੇ ਫਿਰ ਫੈਸਲਾ ਕੀਤਾ ਕਿ ਜੋ ਕੁਛ ਜਿਹਦੀ ਚੀਜ਼ ਚੀਜ਼ ਦੇ ਉੱਤੇ ਲੜਾਈ ਪਏ ਕਰਦੇ ਨੇ ਔਰ ਜਿਹੜੀ ਚੀਜ਼ ਨੂੰ ਛੁਪਾਉਂਦੇ ਨੇ ਪਏ, ਉਹਨੂੰ ਮੈਂ ਜ਼ਾਹਿਰ ਕਰਕੇ ਇਹਨਾਂ ਦੇ ਸਾਹਮਣੇ ਲੈ ਆਵਾਂਗਾ। ਔਰ ਇਸ ਵਾਸਤੇ ਅੱਲਾਹ ਤਾਲਾ ਨੇ ਉਹਨਾਂ ਨੂੰ ਗਾਏ ਦੇ ਜ਼ਿਬਾ ਕਰਨੇ ਦਾ ਹੁਕਮ ਦਿੱਤਾ ਸੀ। ਅੱਗੋਂ ਅੱਲਾਹ ਤਾਲਾ ਕਹਿੰਦੇ ਦੱਸਦੇ ਨੇ ਪਏ ਸਾਨੂੰ, ਫਕੁਲਨਾ ਦਰਿਬੂਹੂ, ਫਿਰ ਅੱਲਾਹ ਤਾਲਾ ਨੇ ਉਹਨਾਂ ਨੂੰ ਕਿਹਾ ਕਿ ਉਹਨੂੰ ਮਾਰੋ, ਬਿਬਾਦਿਹਾ, ਯਾਨੀ ਗੋਸ਼ਤ ਦਾ ਇੱਕ ਛੋਟਾ ਜਿਹਾ ਟੁਕੜਾ ਜਿਹੜਾ ਉਹਨੂੰ ਉਹਦੀ ਲਾਸ਼ ਦੇ ਉੱਤੇ ਮਾਰੋ। ਕਜ਼ਾਲਿਕਾ, ਤੇ ਇਸ ਤਰ੍ਹਾਂ ਉਹ ਯੁਹਯਿੱਲਾਹੁ, ਅੱਲਾਹ ਤਾਲਾ ਉਹਨੂੰ ਜ਼ਿੰਦਾ ਕਰੇਦਾ ਮੌਤਾ ਮੁਰਦੇ ਨੂੰ, ਵ ਯੁਰੀਕੁਮ, ਔਰ ਦਿਖਾਉਂਦਾ ਤੁਹਾਨੂੰ ਆਯਾਤਿਹੀ ਨਿਸ਼ਾਨੀਆਂ ਆਪਣੀ, ਲਅੱਲਕੁਮ ਤਾਂ ਕਿ ਤੁਸੀਂ ਤਾਕਿਲੂਨਾ ਅਕਲ ਕਰੋ। ਇਹ ਵੀ ਇੱਕ ਮੌਜਜ਼ਾ ਸੀ ਕਿ ਉਹਨਾਂ ਨੇ ਫਿਰ ਉਹ ਗਾਏ ਦੇ ਗੋਸ਼ਤ ਦਾ ਇੱਕ ਟੁਕੜਾ ਜਿਹੜਾ ਉਹਨੂੰ ਉਸ ਬੰਦੇ ਦੇ ਨਾਲ ਲਾਇਆ ਔਰ ਉਹ ਬੰਦਾ ਜਿਹੜਾ ਉੱਠ ਗਿਆ ਔਰ ਉਹਨੇ ਉੱਠ ਕੇ ਤੇ ਉਸ ਜਿਹੜੇ ਬੰਦੇ ਨੇ ਉਹਨੂੰ ਕਤਲ ਕੀਤਾ ਸੀ ਉਹਦਾ ਨਾਂ ਦੱਸਿਆ ਔਰ ਉਹ ਦੁਬਾਰਾ ਫਿਰ ਜਿਹੜਾ ਉਹ ਮਤਲਬ ਉਹ ਦੁਬਾਰਾ ਉਹ ਮੁਰਦਾ ਹੋ ਗਿਆ ਔਰ ਉਹ ਅੱਲਾਹ ਤਾਲਾ ਦੇ ਹੁਕਮ ਦੇ ਨਾਲ ਉਹ ਜ਼ਿੰਦਾ ਹੋਇਆ ਸੀ ਔਰ ਫਿਰ ਉਹ ਦੁਬਾਰਾ ਮੁਰਦਾ ਹੋਇਆ। ਔਰ ਇਸ ਤਰ੍ਹਾਂ ਅੱਲਾਹ ਤਾਲਾ ਕਹਿੰਦੇ ਨੇ ਕਿ ਮੈਂ ਤੁਹਾਨੂੰ ਇਹ ਨਿਸ਼ਾਨੀਆਂ ਵਹਾਨਾ ਵਾਂ ਤਾਂ ਕਿ ਤੁਸੀਂ ਅਕਲ ਕਰੋ। ਸੁੰਮਾ, ਲੇਕਿਨ ਇਹ ਸਾਰੀਆਂ ਨਿਸ਼ਾਨਾਂ ਨਿਸ਼ਾਨੀਆਂ ਵੇਖਣੇ ਤੋਂ ਬਾਅਦ, ਸਾਰੇ ਮੌਜਜ਼ੇ ਵੇਖਣੇ ਤੋਂ ਬਾਅਦ, ਸਾਰੀਆਂ ਕਿਤਾਬਾਂ ਤੋਂ, ਪੈਗੰਬਰਾਂ ਤੋਂ ਬਾਅਦ ਉਹਨਾਂ ਦਾ ਅੱਲਾਹ ਤਾਲਾ ਕਹਿੰਦੇ ਨੇ ਕਿ ਸੁੰਮਾ ਕਸਤ, ਲੇਕਿਨ ਕੀ ਹੋਇਆ ਕਿ ਉਹਨਾਂ ਦੇ ਦਿਲ ਜਿਹੜੇ ਨੇ ਸਖਤ ਹੋ ਗਏ। ਕਲੂਬਕੁਮ ਦਿਲ ਉਹਨਾਂ ਦੇ, ਸੁੰਮਾ ਫਿਰ ਕਸਤ ਸਖਤ ਹੋ ਗਏ, ਕਲੂਬਕੁਮ ਉਹਨਾਂ ਦੇ ਦਿਲ, ਮਿਨ ਬਾਦ ਜ਼ਾਲਿਕਾ, ਯਾਨੀ ਕਿ ਇਹ ਸਾਰਾ ਕੁਛ ਅੱਲਾਹ ਤਾਲਾ ਦੇ ਮੌਜਜ਼ੇ ਉਹਨਾਂ ਦੀਆਂ ਨਿਸ਼ਾਨੀਆਂ ਵੇਖਣੇ ਤੋਂ ਬਾਅਦ ਉਹਨਾਂ ਦੇ ਦਿਲ ਜਿਹੜੇ ਨੇ ਉਹ ਸਖਤ ਹੋ ਗਏ। ਫਹੀਆ ਕਲ ਹਿਜਾਰਤੁਨ, ਯਾਨੀ ਕਿ ਕਿਸ ਤਰ੍ਹਾਂ ਉਹਨਾਂ ਦੇ ਦਿਲ ਸਖਤ ਹੋਏ ਨੇ? ਪੱਥਰ ਦੀ ਤਰ੍ਹਾਂ ਤੇ, ਔ ਅਸ਼ੱਦੂ, ਜਾਂ ਉਹਦੇ ਤੋਂ ਜ਼ਿਆਦਾ, ਕਸਵਤੁਨ, ਸਖਤ ਹੋ ਗਏ ਨੇ, ਯਾਨੀ ਜਾਂ ਪੱਥਰ ਦੀ ਤਰ੍ਹਾਂ ਜਾਂ ਉਹਦੇ ਤੋਂ ਜ਼ਿਆਦਾ ਸਖਤ ਹੋ ਗਏ ਨੇ। ਵਾ ਇੰਨਾ, ਔਰ ਬੇਸ਼ੱਕ, ਮਿਨਲ ਹਿਜਾਰਤੀ, ਪੱਥਰ ਦੇ ਵਿੱਚੋਂ, ਲੰਮਾ ਯਤਫੱਜਰੂ, ਜਿਸ ਵਕਤ ਨਿਕਲਦੇ ਨੇ, ਯਾਨੀ ਫੁੱਟਦੇ ਨੇ, ਮਿਨਹੂ, ਉਸਦੇ, ਅਨਹਾਰ, ਨਹਿਰੇਂ, ਯਾਨੀ ਕਿ ਜਿਸ ਵਕਤ ਪੱਥਰ ਦੇ ਵਿੱਚੋਂ ਕੁਛ ਪੱਥਰ ਉਹ ਨੇ ਜਿਨ੍ਹਾਂ ਦੇ ਵਿੱਚੋਂ ਫਿਰ ਨਹਿਰਾਂ ਦੇ ਚਸ਼ਮੇ ਫੁੱਟਦੇ ਨੇ, ਵਾ ਨਹਿਰਾਂ ਨਿਕਲਦੀਆਂ ਨੇ। ਵਾ ਇੰਨਾ, ਔਰ ਬੇਸ਼ੱਕ, ਮਿੰਨਾ, ਉਹਨਾਂ ਦੇ ਵਿੱਚੋਂ, ਲੰਮਾ, ਜਬ ਯਸ਼ੱਕਕੂ, ਫਟਦੇ ਨੇ, ਫਯਖਰਜੂ, ਤੋਂ ਨਿਕਲਦਾ ਉਹਨਾਂ ਦੇ ਵਿੱਚੋਂ, ਮਿਨਹੁਲ ਮਾਉ, ਪਾਣੀ। ਵਾ ਇੰਨਾ, ਔਰ ਬੇਸ਼ੱਕ, ਮਿਨਹਾ, ਉਹਨਾਂ ਦੇ ਵਿੱਚੋਂ, ਲੰਮਾ, ਜਬ ਯਹਬਿਤ ਮਿਨ ਖਸ਼ਯਤਿল্ਲਾਹਿ, ਯਾਨੀ ਜਿਸ ਵਕਤ ਉਹ ਅੱਲਾ ਦੇ ਡਰ ਦੇ ਨਾਲ ਜਿਹੜੇ ਨੇ ਉਹ ਗਿਰ ਪੜਦੇ ਨੇ, ਯਹਬਿਤੁ, ਜਿਸ ਵਕਤ ਉਹ ਡਿੱਗ ਪੈਂਦੇ ਨੇ, ਯਾਨੀ ਕਿ ਜਿਸ ਵਕਤ ਉਹ ਡਿੱਗ ਪੈਂਦੇ ਨੇ ਅੱਲਾ ਦੇ ਡਰ ਦੇ ਨਾਲ, ਤੇ ਉਸ ਵਕਤ ਉਹਨਾਂ ਦੇ ਦਿਲ ਜਿਹੜੇ ਨੇ, ਕੁਛ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਦੇ ਦਿਲ ਨਰਮ ਹੁੰਦੇ ਨੇ ਤੇ ਉਹਨਾਂ ਨੂੰ ਅੱਲਾ ਹਦਾਇਤ ਦਿੰਦਾ, ਯਾਨੀ ਉਹਨਾਂ ਦੇ ਵਿੱਚੋਂ ਫਿਰ ਚਸ਼ਮੇ ਫੁੱਟਦੇ ਨੇ ਨੇਕੀ ਦੇ ਜਾਂ ਇਸ ਤਰ੍ਹਾਂ। ਲੇਕਿਨ ਕੁਛ ਉਹ ਜਿਹੜੇ ਨੇ, ਕੁਛ ਪੱਥਰ ਉਹ ਨੇ ਜਿਨ੍ਹਾਂ ਦੇ ਵਿੱਚੋਂ ਨਹਿਰਾਂ ਨਿਕਲਦੀਆਂ ਨੇ, ਔਰ ਕੁਛ ਉਹ ਨੇ ਕਿ ਉਹ ਫਟ ਪੜਦੇ ਨੇ, ਫਿਰ ਉਹਨਾਂ ਚੋਂ ਪਾਣੀ ਨਿਕਲਦਾ। ਲੇਕਿਨ ਉਹਨਾਂ ਵਿੱਚੋਂ ਕੁਛ ਉਹ ਬੰਦੇ ਵੀ ਨੇ ਜਿਹੜੇ ਡਿੱਗ ਪੈਂਦੇ ਨੇ ਅੱਲਾ ਦੇ ਡਰ ਦੇ ਨਾਲ। ਵਮੱਲਾਹੂ, ਔਰ ਨਹੀਂ ਅੱਲਾ, ਬਿਗਾਫਿਲਿਨ, ਗਾਫਿਲ, ਅੰਮਾ ਤਾਮਲੂਨ। ਅੱਲਾਹ ਤਾਲਾ ਕਹਿੰਦੇ ਨੇ ਕਿ ਅੱਲਾਹ ਤਾਲਾ ਕਿਸੇ ਵੀ ਚੀਜ਼ ਤੋਂ ਗਾਫਲ ਨਹੀਂ ਹੈ ਵੀ, ਔਰ ਨਾ ਹੀ ਉਹਨਾਂ ਅਮਲਾਂ ਤੋਂ ਜਿਹੜੇ ਤੁਸੀਂ ਕਰਦੇ ਹੋ, ਅੰਮਾ ਤਾਮਲੂਨਾ, ਜਿਹੜੇ ਤੁਸੀਂ ਅਮਲ ਕਰਦੇ ਹੋ। ਆਫਾ ਤਤਮਾਊਨਾ ਅਨ ਯੂਮਿਨੂ, ਕਿ ਹੁਣ ਇੱਥੇ ਅੱਲਾਹ ਤਾਲਾ ਫਰਮਾ ਰਹੇ ਮੁਸਲਮਾਨੋਂ, ਆਫਾ ਤਤਮਾਊਨਾ, ਸਾਨੂੰ ਪੁੱਛਦੇ ਨੇ, ਕਿਆ ਤੁਮ ਤਵੱਕੋ ਰੱਖਤੇ ਹੋ, ਕਿਆ ਤੁਸੀਂ ਉਮੀਦ ਰੱਖਤੇ ਹੋ, ਅਨ ਯੂਮਿਨੂ ਲਕੁਮ, ਕਿ ਉਹ ਤੁਹਾਡੀ ਖਾਤਰ ਈਮਾਨ ਲਿਆਵਣਗੇ। ਵਕਦ ਕਾਨਾ ਫਰੀਕੁਨ ਮਿਨਹੁਮ, ਔਰ ਉਹਨਾਂ ਦੇ ਵਿੱਚੋਂ ਕੁਛ ਲੋਕ ਐਸੇ ਨੇ ਜਿਹੜੇ ਆਖਦੇ ਨੇ, ਕੀ ਕਹਿੰਦੇ ਨੇ? ਯਸਮਾਊਨਾ, ਉਹ ਸੁਣਦੇ ਨੇ, ਕਲਾਮ ਅੱਲਾਹੀ, ਅੱਲਾ ਦਾ ਕਲਾਮ, ਸੁੰਮਾ, ਫਿਰ ਉਹ ਕੀ ਕਰਦੇ ਨੇ? ਯੁਹਰਰਿਫੂਨਹੂ, ਉਹਨੂੰ ਬਦਲ ਦਿੰਦੇ ਨੇ, ਮਿਨ ਬਾਦ, ਇਹਦੇ ਤੋਂ ਬਾਅਦ, ਮਾ ਅਕਲੂਹੂ, ਜੋ ਸਮਝਦੇ ਨੇ, ਵਹੁਮ ਯਾਲਮੂਨਾ, ਔਰ ਉਹ ਉਹ ਇਸ ਚੀਜ਼ ਨੂੰ ਜਾਣਦੇ ਹੁੰਦੇ ਨੇ, ਯਾਨੀ ਕਿ ਉਹ ਜਾਣ ਬੁੱਝ ਕੇ ਉਹਨੂੰ ਬਦਲਦੇ ਨੇ, ਜਾਣ ਬੁੱਝ ਕੇ ਉਹਦੇ ਵਿੱਚ ਤਹਿਰੀਫ ਕਰਦੇ ਨੇ। ਵਾ ਇਜ਼ਾ, ਔਰ ਜਿਸ ਵਕਤ ਉਹ ਲਕੁੱਲਜ਼ੀਨਾ, ਤੇ ਮਿਲਦੇ ਨੇ ਉਹਨਾਂ ਲੋਕਾਂ ਨਾਲ, ਆਮਨੂ, ਈਮਾਨ ਲਿਆਂਦਾ ਜਿਨ੍ਹਾਂ ਨੇ, ਕਾਲੂ ਕਾਲੂ, ਤੇ ਉਹ ਕਹਿੰਦੇ ਨੇ ਆਮੰਨਾ, ਅਸੀਂ ਈਮਾਨ ਲਿਆਂਦਾ ਹੈ। ਵਾ ਇਜ਼ਾ ਖਲਾਓ, ਜਿਸ ਵਕਤ ਇਕੱਲੇ ਹੁੰਦੇ ਨੇ, ਬਾਜ਼ੁਹਮ, ਉਹਨਾਂ ਦੇ ਵਿੱਚੋਂ ਕੁਛ ਲੋਕ, ਇਲਾ ਬਾਜ਼, ਬਾਜ਼ਾਂ ਦੇ ਨਾਲ, ਯਾਨੀ ਦੂਸਰੇ ਲੋਕਾਂ ਦੇ ਨਾਲ ਜਿਸ ਟਾਈਮ ਇਕੱਲੇ ਹੁੰਦੇ ਨੇ, ਤਾਂ ਕਾਲੂ, ਉਹਨਾਂ ਨੂੰ ਕਹਿੰਦੇ ਨੇ, ਅਤੁਹੱਦਿਸੂਨਾ, ਕਿਆ ਤੁਸੀਂ ਸਮਝਦੇ ਹੋ, ਉਹਨਾਂ ਨੂੰ ਕਹਿੰਦੇ ਨੇ ਉਹਨਾਂ ਤੋਂ ਉਹਨਾਂ ਨੂੰ ਕਹਿੰਦੇ ਨੇ, ਕਿਆ ਤੁਮ ਉਹ ਅਤੁਹੱਦਿਸੂਨਾ, ਕਿਆ ਤੁਸੀਂ ਬਿਆਨ ਕਰਦੇ ਹੋ, ਬਿਮਾ ਫਤਹ ਅੱਲਾਹੁ, ਜੋ ਕੁਛ ਅੱਲਾਹ ਤਾਲਾ ਨੇ ਖੋਲ੍ਹਿਆ ਤੁਹਾਡੇ ਵਾਸਤੇ, ਅਲੈਕੁਮ, ਉੱਪਰ ਤੁਹਾਰੇ, ਲਿਯੁਹਾਜੂਕੁਮ, ਤਾਂ ਕਿ ਹੁੱਜਤ ਕਰਨ ਉਸ ਚੀਜ਼ ਦੇ ਉੱਤੇ, ਯਾਨੀ ਕਿ ਬਿਹੀ, ਉਸ ਚੀਜ਼ ਦੇ ਉੱਤੇ, ਇੰਦਾ ਰੱਬਿਕੁਮ, ਯਾਨੀ ਕਿ ਆਪਣੇ ਰੱਬ ਦੇ ਅੱਗੇ ਉਹ ਹੁੱਜਤ ਬਣਾ ਕੇ ਉਸ ਚੀਜ਼ ਨੂੰ ਪੇਸ਼ ਕਰਨ। ਅਫਲਾ ਤਾਕਿਲੂਨਾ, ਕਿਆ ਤੁਸੀਂ ਅਕਲ ਨਹੀਂ ਰੱਖਦੇ ਹੋ? ਇੱਥੇ ਇਹ ਅੱਲਾਹ ਤਾਲਾ ਫਰਮਾਉਂਦੇ ਨੇ ਪਏ ਕਿ ਜਿਹੜੇ ਲੋਕ ਜਿ ਜਿਸ ਵਕਤ ਉਹ ਉਹਨਾਂ ਲੋਕਾਂ ਨੂੰ ਮਿਲਦੇ ਨੇ ਈਮਾਨ ਵਾਲਿਆਂ ਨੂੰ, ਤੇ ਕਹਿੰਦੇ ਨੇ ਕਿ ਅਸੀਂ ਤੇ ਈਮਾਨ ਲਿਆਂਦਾ, ਲੇਕਿਨ ਜਿਸ ਵਕਤ ਉਹ ਇਕੱਲੇ ਹੁੰਦੇ ਨੇ ਤੇ ਉਹ ਆਪਸ ਵਿੱਚ ਇੱਕ ਦੂਜੇ ਨੂੰ ਕਹਿੰਦੇ ਨੇ ਕਿ ਤੁਸੀਂ ਮੁਸਲਮਾਨਾਂ ਨੂੰ ਉਹ ਗੱਲਾਂ ਦੱਸਦੇ ਹੋ ਜਿਹੜੀਆਂ ਗੱਲਾਂ ਅੱਲਾ ਨੇ ਤੁਹਾਡੇ ਤੇ ਖੋਲ੍ਹੀਆਂ ਨੇ, ਤਾਂ ਕਿ ਉਹ ਤੁਹਾਡੇ ਰੱਬ ਦੇ ਸਾਹਮਣੇ ਇਹ ਗੱਲਾਂ ਜਿਹੜੀਆਂ ਨੇ ਹੁੱਜਤ ਬਣਾ ਕੇ ਪੇਸ਼ ਕਰਨ। ਫਿਰ ਉਹ ਕਹਿੰਦੇ ਨੇ, ਤੁਹਾਨੂੰ ਅਕਲ ਕੋਈ ਨਹੀਂ ਹੈ ਵੀ ਇਸ ਗੱਲ ਦੀ ਕਿ ਉਹਨਾਂ ਨੂੰ ਅਸੀਂ ਇਹ ਗੱਲਾਂ ਨਹੀਂ ਦੱਸਣੀਆਂ ਹੈ ਵੀ। ਅਵਲਾ ਯਅਲਮੂਨਾ, ਕਿਆ ਤੁਹਾਨੂੰ ਨਹੀਂ ਪਤਾ ਹੈ ਵੀ, ਅਨ ਅੱਲਾਹ, ਇਹ ਕਿ ਅੱਲਾਹ ਤਾਲਾ, ਯਅਲਮੁ, ਜਾਣਦਾ ਹੈ, ਮਾ ਯੁਸਿਰੂਨਾ, ਜੋ ਤੁਸੀਂ ਛੁਪਾਉਂਦੇ ਹੋ, ਵ ਮਾ ਯੁਲਿਨੂਨਾ, ਔਰ ਜੋ ਤੁਸੀਂ ਜ਼ਾਹਿਰ ਕਰਦੇ ਹੋ। ਯਾਨੀ ਕਿ ਅੱਲਾਹ ਤਾਲਾ ਇੱਥੇ ਸਾਨੂੰ ਦੱਸਦੇ ਨੇ ਵੀ ਕਿ ਅੱਲਾਹ ਤਾਲਾ ਨੂੰ ਪਤਾ ਹੈ ਕਿ ਜੋ ਕੁਝ ਤੁਸੀਂ ਛੁਪਾਉਂਦੇ ਹੋ ਔਰ ਜੋ ਕੁਝ ਤੁਸੀਂ ਜ਼ਾਹਿਰ ਕਰਦੇ ਹੋ। ਮਿਨਹੁਮ, ਉਨਮੇਂ ਸੇ, ਅੱਲਾਹ ਤਾਲਾ ਸਾਨੂੰ ਦੱਸਦੇ ਨੇ ਵੀ ਵ ਮਿਨਹੁਮ, ਔਰ ਉਹਨਾਂ ਦੇ ਵਿੱਚੋਂ, ਉਮੀਯੂਨਾ, ਕੁਝ ਲੋਕ ਐਸੇ ਨੇ ਜਿਹੜੇ ਅਨਪੜ੍ਹ ਨੇ, ਲਾ ਯਅਲਮੂਨਾ, ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ ਵੀ। ਲਾ ਯਅਲਮੂਨਾ ਕਿਤਾਬ, ਯਾਨੀ ਕਿ ਉਹਨਾਂ ਨੂੰ ਕਿਤਾਬ ਦਾ ਪਤਾ ਨਹੀਂ ਹੈ ਵੀ, ਇল্ਲਾ, ਮਗਰ, ਅਮਾਨੀਆ, ਉਹਨਾਂ ਖਾਹਿਸ਼ਾਤ ਜਿਹੜੀਆਂ ਨੇ ਉਹਨਾਂ ਨੂੰ, ਸਿਵਾਏ ਉਹਨਾਂ ਦੀਆਂ ਝੂਠੀਆਂ ਆਰਜ਼ੂਆਂ ਜਿਹੜੀਆਂ ਨੇ। ਵਾ ਇਨ ਹੁਮ ਇল্ਲਾ ਯਜ਼ੰਨੂਨਾ, ਮਗਰ ਉਹ ਕੀ ਕਰਦੇ ਨੇ ਕਿ ਉਹ ਸਿਰਫ ਗੁਮਾਨ ਕਰਦੇ ਨੇ, ਕਿ ਅੱਛਾ ਗੁਮਾਨ ਆਪਣੇ ਬਾਰੇ 'ਚ ਕਰਦੇ ਨੇ, ਲੇਕਿਨ ਉਹਨਾਂ ਨੂੰ ਜੋ ਕੁਝ ਕਿਤਾਬ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਹੈ। ਉਹਨਾਂ ਅੱਗੇ ਅੱਲਾਹ ਤਾਲਾ ਸਾਨੂੰ ਦੱਸਦੇ ਨੇ, ਫਵੈਲੁਨ, ਪਸ ਖਰਾਬੀ ਉਹਨਾਂ ਦੇ ਵਾਸਤੇ, ਲਿੱਲਜ਼ੀਨਾ, ਉਹਨਾਂ ਲੋਕਾਂ ਦੇ ਵਾਸਤੇ, ਯਕਤਬੂਨ ਅੱਲਾਹੁ, ਜਿਹੜੇ ਲਿਖਦੇ ਨੇ ਆਪਣੇ ਕਿਤਾਬ ਕਿਤਾਬ ਨੂੰ, ਯਾਨੀ ਕਿ ਜਿਹੜੇ ਕਿਤਾਬ ਨੂੰ ਲਿਖਦੇ ਨੇ, ਬੇਐਦੀਹਿਮ, ਆਪਣੇ ਹੱਥਾਂ ਦੇ ਨਾਲ, ਯਾਨੀ ਕਿ ਜੋ ਲੋਕ ਫਿਰ ਉਹ ਕਹਿ ਕੇ ਕਹਿੰਦੇ ਨੇ, ਸੁੰਮਾ ਯਕੂਲੂਨਾ, ਫਿਰ ਉਹ ਕਹਿੰਦੇ ਨੇ, ਹਾਜ਼ਾ, ਇਹ, ਮਿਨ ਇੰਦਿੱਲਾਹਿ, ਇਹ ਤੇ ਅੱਲਾਹ ਦੀ ਤਰਫੋਂ ਹੈ, ਲਿਯਸ਼ਤਰੂ, ਤਾਂ ਕਿ ਵੇਚ ਦੇਣ, ਬਿਹੀ, ਉਸਕੋ, ਤਾਂ ਕਿ ਉਹਨਾਂ ਆਇਤਾਂ ਨੂੰ ਵੇਚ ਸਕਣ। ਕਿਹੜੀ ਕੀਮਤ ਤੇ? ਸਾਮਨਨ ਕਲੀਲਨ, ਥੋੜੀ ਕੀਮਤ ਦੇ ਉੱਤੇ। ਅੱਗੋਂ ਅੱਲਾਹ ਤਾਲਾ ਸਾਨੂੰ ਦੱਸਦੇ ਨੇ, ਫਵੈਲੁਨ, ਖਰਾਬੀ ਹੈ, ਹਲਾਕਤ ਹੈ, ਲਹੁਮ, ਉਹਨਾਂ ਲੋਕਾਂ ਦੇ ਵਾਸਤੇ, ਮਿੰਮਾ ਕਾਤਬਾ ਐਦੀਹਿਮ, ਮਿੰਮਾ ਕਤਬਤਾ, ਜੋ ਕੁਛ ਉਹਨਾਂ ਨੇ ਕਾਤਬਤ, ਮਿੰਮਾ ਕਾਤਬਤ, ਜੋ ਕੁਛ ਉਹਨਾਂ ਨੇ ਲਿਖਿਆ ਹੈ, ਐਦੀਹਿਮ, ਆਪਣੇ ਹੱਥਾਂ ਦੇ ਨਾਲ। ਵੈਲੁਨ ਵ ਵੈਲੁਨ ਲਹੁਮ ਮਿੰਮਾ ਯਕਸਿਬੂਨਾ, ਔਰ ਅੱਲਾਹ ਤਾਲਾ ਸਾਨੂੰ ਦੱਸਦੇ ਨੇ ਪਏ ਕਿ ਉਹਨਾਂ ਨੂੰ ਉਹਨਾਂ ਦੇ ਨਾਲ ਕੀ ਹੋਵੇਗਾ, ਉਹਨਾਂ ਦੀ ਹਲਾਕਤ ਹੈ। ਕਿਹਦੇ ਵਾਸਤੇ? ਮਿੰਮਾ ਯਕਸਿਬੂਨਾ, ਜੋ ਕੁਛ ਉਹ ਕਮਾਉਂਦੇ ਨੇ ਪਏ, ਜੋ ਕੁਛ ਉਹ ਕਰਦੇ ਨੇ ਪਏ, ਉਹ ਸਿਰਫ ਔਰ ਸਿਰਫ ਉਹਨਾਂ ਦੇ ਵਾਸਤੇ ਹਲਾਕਤ ਹੈ।
ਔਰ ਇਹ ਸਾਰਾ ਅਮਲ ਯਾਨੀ ਕਿ ਕਿਤਾਬਾਂ ਦੇ ਵਿੱਚ ਤਹਿਰੀਫ ਕਰਨੇ ਤੋਂ ਬਾਅਦ ਔਰ ਅੱਲਾਹ ਤਾਲਾ ਦੀਆਂ ਲਿਖੇ ਲਫ਼ਜ਼ਾਂ ਨੂੰ ਬਦਲਣੇ ਤੋਂ ਬਾਅਦ ਉਹ ਕਹਿੰਦੇ ਨੇ, ਵਕਾਲੂ, ਔਰ ਉਹ ਕਹਿੰਦੇ ਨੇ, ਲਨ ਤਮੱਸਨਾ ਨਾਰ, ਸਾਨੂੰ ਤੇ ਅੱਗ ਨੇ ਛੂਣਾ ਹੀ ਕੋਈ ਨਹੀਂ ਹੈ, ਇল্লা, ਮਗਰ, ਅਯਾਮਨ ਮਾਦੂਦਾਤਨ। ਉਹ ਕਹਿੰਦੇ ਨੇ ਸਾਨੂੰ ਤੇ ਬਸ ਥੋੜ੍ਹੇ ਦਿਨ ਜਿਹੜੀ ਹੈ ਨਾ ਉਹ ਅੱਗ ਦੇ ਵਿੱਚ ਅਸੀਂ ਜਾਣਾ ਹੈ ਤੇ ਫਿਰ ਅਸੀਂ ਜਿਹੜਾ ਦੁਬਾਰਾ ਅੱਲਾਹ ਤਾਲਾ ਨੇ ਸਾਨੂੰ ਉੱਥੋਂ ਕੱਢ ਲੈਣਾ। ਕੁਲ, ਕਹਿ ਦੋ, ਅੱਗੋਂ ਅੱਲਾਹ ਤਾਲਾ ਫਰਮਾਉਂਦੇ ਨੇ ਪਏ ਕਿ ਸਾਨੂੰ ਦੱਸਦੇ ਨੇ ਪਏ ਕਿ ਉਹਨਾਂ ਨੂੰ ਆਖ ਛੱਡੋ, ਅਤਖਜ਼ਤੁਮ ਇੰਦੱਲਾਹਿ ਅਹਦਨ, ਕਿਆ ਤੁਸੀਂ ਅੱਲਾਹ ਤਾਲਾ ਦੇ ਨਾਲ ਕੋਈ ਵਾਅਦਾ ਲਿਆ? ਫਲਨ ਯੁਖਲਿਫੱਲਾਹੁ ਅਹਦਹੂ, ਕਿ ਅੱਲਾਹ ਤਾਲਾ ਜਿਹੜੇ ਨੇ ਉਹ ਆਪਣੇ ਵਾਅਦੇ ਦੇ ਖਿਲਾਫ ਨਹੀਂ ਕਰਨ ਲਈ। ਅਮ ਤਕੂਲੂਨਾ, ਜਾਂ ਤੁਸੀਂ ਉਹ ਗੱਲਾਂ ਆਖਦੇ ਹੋ, ਅਲੱਲਾਹਿ, ਅੱਲਾਹ ਦੇ ਵਾਸਤੇ, ਮਾ ਲਾ ਤਾਲਮੂਨਾ, ਜਿਨ੍ਹਾਂ ਦਾ ਤੁਹਾਨੂੰ ਇਲਮ ਹੀ ਨਹੀਂ ਹੈ। ਯਾਨੀ ਕਿ ਉਹ ਇੱਥੇ ਕਹਿੰਦੇ ਨੇ ਪਏ ਕਿ ਸਾਨੂੰ ਤੇ ਅੱਗ ਜਿਹੜੀ ਏ ਉਹਨੇ ਤੇ ਛੂਹਣਾ ਹੀ ਨਹੀਂ ਹੈ ਵੀ, ਅਸੀਂ ਤੇ ਦੋਜ਼ਖ ਵਿੱਚ ਨਹੀਂ ਜਾਣਾ ਹੈ ਵੀ, ਲੇਕਿਨ ਸਿਰਫ ਥੋੜ੍ਹੇ ਦਿਨਾਂ ਵਾਸਤੇ ਅਸੀਂ ਜਾਂਦੇ ਔਰ ਦੁਬਾਰਾ ਜਿਹੜਾ ਉਹ ਅਸੀਂ ਉਹਦੇ ਚੋਂ ਨਿਕਲ ਆਵਾਂਗੇ, ਸਾਨੂੰ ਅੱਲਾਹ ਤਾਲਾ ਕੱਢ ਲੈਣ ਦੇ। ਲੇਕਿਨ ਅੱਲਾਹ ਤਾਲਾ ਕੀ ਫਰਮਾਉਂਦੇ ਨੇ ਕਿ ਨਹੀਂ, ਅੱਲਾਹ ਤਾਲਾ ਫਰਮਾਉਂਦੇ ਨੇ ਕਿ ਤੁਸੀਂ ਅੱਲਾਹ ਦੇ ਨਾਲ ਵਾਅਦਾ ਕੀਤੇ ਹੈ ਕਿ ਉਹ ਤੁਹਾਨੂੰ ਇੰਨੇ ਦਿਨ ਉਹ ਦੋਜ਼ਖ ਵਿੱਚ ਰੱਖੇਦਾ ਤੇ ਫਿਰ ਕੱਢ ਲੇਦਾ, ਜਾਂ ਤੁਸੀਂ ਅੱਲਾਹ ਦੇ ਉੱਤੇ ਮਨ ਘੜਤ ਗੱਲਾਂ ਬਣਾਉਂਦੇ ਹੋ? ਬਲਾ, ਹਾਂ, ਅੱਗੋਂ ਕੀ ਕਹਿੰਦੇ ਨੇ? ਬਲਾ ਮਨ ਕਸਬ ਸയ്ਇਆਤਨ, ਅੱਗੋਂ ਕਹਿੰਦੇ ਨੇ ਫਿਰ तो अल्लाह अपने अहद के ख़िलाफ़ हरगिज़ नहीं करेगा। ਬਲਾ ਮਨ ਕਸਬ ਸയ്ਇਆਤਨ, ਕਿ ਯਾਨੀ ਜਿਸਨੇ ਜੋ ਕੁਛ ਕਮਾਇਆ, ਵਅਹਾਤਾ ਬਿਹੀ ਖਤੀਅਤੁਹੂ। ਇਹਦੇ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜੋ ਕੁਛ ਅੱਲਾਹ ਤਾਲਾ ਨੇ, ਕਿਉਂ ਨਹੀਂ, ਅੱਲਾਹ ਤਾਲਾ ਸਾਨੂੰ ਅੱਗੇ ਦੱਸਦੇ ਨੇ ਪਏ, ਬਲਾ, ਕਿਉਂ ਨਹੀਂ, ਮਨ ਕਸਬਾ, ਕਿ ਜਿਨਨੇ ਜੋ ਕੁਛ ਕਮਾਏ ਹੈ, ਸയ്ਇਆਤਨ, ਬੁਰਾਈ, ਵਅਹਾਤਤ ਬਿਹੀ ਖਤੀਅਤੁਹੂ, ਯਾਨੀ ਕਿ ਜੋ ਕੁਛ ਜਿੰਨੇ ਵੀ ਬੁਰਾਈ ਕਮਾਈ ਹੈ ਉਹਦੀ ਜਿਹੜੀ ਬੁਰਾਈ ਹੈ ਉਹਨੂੰ ਉਹਦੇ ਉਹਦੇ ਗਿਰਦ ਘੇਰਾ ਪਾ ਲੇਦੀ। ਫਉਲਾਇਕਾ, ਇਹ ਉਹ ਲੋਕ ਨੇ, ਅਸਹਾਬੁਨ ਨਾਰ, ਦੋਜ਼ਖ ਵਾਲੇ, ਔਰ ਹੁਮ ਫੀਹਾ ਖਾਲਿਦੂਨ, ਔਰ ਉਹਦੇ ਵਿੱਚ ਹਮੇਸ਼ਾ ਹਮੇਸ਼ਾ ਵਾਸਤੇ ਰਵਣਗੇ। ਇੱਥੇ ਉਸ ਗੱਲ ਦਾ ਜ਼ਿਕਰ ਹੋ ਰਿਹਾ ਜਿਸ ਵਕਤ ਯਹੂਦ ਕਹਿੰਦੇ ਸੀ ਕਿ ਦੁਨੀਆ ਦੀ ਜਿਹੜੀ ਕੁੱਲ ਉਮਰ ਹੈ ਉਹ ਸੱਤ ਹਜ਼ਾਰ ਸਾਲ ਹੈ, ਔਰ ਉਹ ਆਖਦੇ ਸੀ ਕਿ ਹਰ ਹਜ਼ਾਰ ਸਾਲ ਦੇ ਬਦਲੇ ਇੱਕ ਦਿਨ ਅਸੀਂ ਜੰਨਤ ਜਹੰਨਮ ਦੇ ਵਿੱਚ ਰਵਾਂਗੇ। ਇਸ ਹਿਸਾਬ ਨਾਲ ਉਹਨਾਂ ਦਾ ਹਿਸਾਬ ਸੀ ਕਿ ਅਸੀਂ ਸੱਤ ਦਿਨ ਜਹੰਨਮ ਵਿੱਚ ਰਵਾਂਗੇ। ਕੁਛ ਕਹਿੰਦੇ ਸੀ ਅਸੀਂ ਚਾਲੀਸ ਦਿਨ ਬਛੜੇ ਦੀ ਇਬਾਦਤ ਕੀਤੀ ਤੇ ਅਸੀਂ ਚਾਲੀਸ ਦਿਨ ਜਹੰਨਮ ਵਿੱਚ ਰਵਾਂਗੇ। ਲੇਕਿਨ ਅੱਲਾਹ ਤਾਲਾ ਨੇ ਫਰਮਾਇਆ ਹੈ ਕਿ ਕਿਆ ਤੁਮ ਤੁਸੀਂ ਅੱਲਾਹ ਦੇ ਨਾਲ ਵਾਅਦਾ ਕਰ ਲਿਆ ਕਿ ਤੁਸੀਂ ਜਿਹੜੇ ਹੋ ਇਤਨੇ ਦਿਨ ਦੋਜ਼ਖ ਵਿੱਚ ਰਹੋਗੇ? ਨਹੀਂ, ਅੱਲਾਹ ਤਾਲਾ ਨੇ ਕਿਹਾ ਹੈ ਕਿ ਤੁਹਾਡੇ ਅਮਲ ਜਿਹੜੇ ਨੇ, ਜਿਹੜੀਆਂ ਤੁਸੀਂ ਬੁਰਾਈਆਂ ਕੀਤੀਆਂ ਨੇ, ਉਹ ਤੁਹਾਨੂੰ ਘੇਰ ਲੈਣਗੀਆਂ ਉਸ ਦਿਨ, ਔਰ ਤੁਸੀਂ ਫਉਲਾਇਕ, ਔਰ ਅੱਗੇ ਸਾਨੂੰ ਅੱਲਾਹ ਤਾਲਾ ਦੱਸਦੇ ਨੇ ਕਿ ਇਹ ਲੋਕ ਹੀ ਦੋਜ਼ਖ ਵਾਲੇ ਨੇ ਔਰ ਉਹਦੇ 'ਚ ਇਹ ਹਮੇਸ਼ਾ ਰਵਣਗੇ। ਔਰ ਸਾਥ ਹੀ ਅੱਲਾਹ ਤਾਲਾ ਖੁਸ਼ਖਬਰੀ ਦਿੰਦੇ ਨੇ ਪਏ ਕਿੰਨਾ ਲੋਕਾਂ ਨੂੰ? ਵੱਲਜ਼ੀਨਾ, ਔਰ ਜਿਹੜੇ ਲੋਕ, ਆਮਨੂ, ਈਮਾਨ ਲਿਆਏ, ਵ ਆਮਿਲੁ ਸਾਲਿਹਾਤ, ਔਰ ਜਿਨ੍ਹਾਂ ਨੇ ਨੇਕ ਅਮਲ ਕੀਤੇ, ਉਲਾਇਕਾ ਅਸਹਾਬੁਲ ਜੰਨਤੀ, ਇਹ ਲੋਕ ਜੰਨਤ ਵਾਲੇ ਨੇ, ਹੁਮ ਫੀਹਾ ਖਾਲਿਦੂਨ, ਇਹ ਉਹਦੇ ਵਿੱਚ ਹਮੇਸ਼ਾ ਰਵਣਗੇ।
ਵਾ ਇਜ਼ ਅਖਜ਼ਨਾ, ਔਰ ਜਿਸ ਵਕਤ ਅਸੀਂ ਲਿਆ, ਮੀਸਾਕਾ, ਵਾਦਾ, ਬਨੀ ਇਸਰਾਈਲ, ਜਿਸ ਵਕਤ ਅਸੀਂ ਬਨੂ ਇਸਰਾਈਲ ਦੇ ਕੋਲੋਂ ਵਾਅਦਾ ਲਿਆ ਸੀ, ਲਾ ਤਾਬੁਦੂਨਾ, ਕਿ ਤੁਸੀਂ ਇਬਾਦਤ ਨਹੀਂ ਕਰਨੀ, ਇল্লাল্ਲਾਹੁ, ਮਗਰ ਅੱਲਾ ਦੀ, ਵ ਬਿਲ ਵਾਲਿਦੈਨ ਇਹਸਾਨਨ, ਔਰ ਵਾਲਦੈਨ ਦੇ ਨਾਲ ਤੁਸੀਂ ਇਹਸਾਨ ਕਰਨਾ ਹੈ, ਨੇਕੀ ਕਰਨੀ ਹੈ, ਵਜ਼ਿਲ ਕੁਰਬਾ, ਔਰ ਰਿਸ਼ਤੇਦਾਰਾਂ ਦੇ ਨਾਲ ਅੱਛਾ ਸਲੂਕ ਕਰਨਾ ਹੈ, ਵਲ ਯਤੀਮਾ ਔਰ ਵਲ ਯਤਾਮਾ, ਔਰ ਯਤੀਮਾਂ ਦੇ ਨਾਲ ਵੀ ਅੱਛਾ ਸਲੂਕ ਕਰਨਾ ਹੈ, ਵਲ ਮਸਾਕੀਨਾ, ਔਰ ਮਸਾਕੀਨ ਦੇ ਨਾਲ ਅੱਛਾ ਸਲੂਕ ਕਰਨਾ ਹੈ, ਵਕੂਲੂ, ਔਰ ਕਹਿਣੀ ਹੈ, ਲਿੰਨਾਸੀ, ਲੋਕਾਂ ਦੇ ਵਾਸਤੇ, ਹੁਸਨਨ, ਅੱਛੀ ਗੱਲ, ਵਅਕੀਮੁਸ ਸਲਾਤ, ਔਰ ਨਮਾਜ਼ ਕਾਇਮ ਕਰਨੀ ਹੈ, ਵਆਤੁ ਜ਼ਕਾਤ, ਔਰ ਜ਼ਕਾਤ ਦੇਣੀ ਹੈ। ਸੁੰਮਾ ਤਵੱਲੈਤੁਮ, ਮਗਰ ਅੱਲਾਹ ਤਾਲਾ ਕਹਿੰਦੇ ਨੇ ਕਿ ਅਫਸੋਸ ਕਿ ਥੋੜ੍ਹੇ ਲੋਕ ਨੇ ਜਿਨ੍ਹਾਂ ਦੇ ਜਿਨ੍ਹਾਂ ਨੇ ਇਹਦੇ ਉੱਤੇ ਅਮਲ ਕੀਤਾ ਹੈ। ਵਾ ਅੰਤੁਮ ਮੁਅਰਿਜ਼ੂਨਾ, ਲੇਕਿਨ ਜ਼ਿਆਦਾ ਲੋਕ ਕੀ ਕਰਦੇ ਨੇ? ਜ਼ਿਆਦਾ ਲੋਕ ਤੇ ਆਪਣੀ ਗੱਲ ਦੇ ਉੱਤੋਂ, ਅੱਲਾਹ ਤਾਲਾ ਦੇ ਵਾਅਦੇ ਦੇ ਉੱਤੋਂ ਫਿਰ ਗਏ ਨੇ। ਹਦੀਸ ਦੇ ਵਿੱਚ ਇੱਥੇ ਇੱਕ ਲਫ਼ਜ਼, ਜਿਸ ਤਰ੍ਹਾਂ ਵਾਲਦੈਨ ਦੇ ਨਾਲ ਨੇਕੀ ਕਰਨਾ, ਰਿਸ਼ਤੇਦਾਰਾਂ ਦੇ ਨਾਲ ਅੱਛਾ ਸਲੂਕ ਕਰਨਾ, ਯਤੀਮਾਂ ਦੇ ਨਾਲ ਅੱਛਾ ਸਲੂਕ ਕਰਨਾ, ਲੇਕਿਨ ਮਸਕੀਨ ਕੌਣ ਲੋਕ ਨੇ? ਮਸਕੀਨ ਦੇ ਵਿੱਚ ਹਦੀਸ ਦੇ ਵਿੱਚ ਇੱਕ ਤਾਰੀਫ ਕੀਤੀ ਗਈ ਹੈ ਮਸਕੀਨ ਦੀ ਕਿ ਮਸਕੀਨ ਉਹ ਨਹੀਂ ਹੈ ਕਿ ਜਿਹੜਾ ਲੋਕਾਂ ਦੇ ਘਰ ਜਾਂਦਾ ਹੈ ਤੇ ਜਾ ਕੇ ਉਹਨਾਂ ਕੋਲੋਂ ਇੱਕ ਲੁਕਮਾ ਖਾਣਾ ਮੰਗਦਾ ਹੈ, ਦੋ ਲੁਕਮੇ ਖਾਣੇ ਮੰਗਦਾ ਹੈ, ਜਾਂ ਉਹਨਾਂ ਨੂੰ ਕਹਿੰਦਾ ਮੈਨੂੰ ਇੱਕ ਖਜੂਰ ਜਾਂ ਦੋ ਖਜੂਰ ਦੇ ਦਿਓ, ਬਲਕਿ ਮਸਕੀਨ ਉਹ ਹੁੰਦਾ ਹੈ ਕਿ ਜਿਹਦੇ ਕੋਲ ਇਤਨਾ ਮਾਲ ਨਾ ਹੋਵੇ ਕਿ ਉਹ ਆਪਣੀ ਕਫਾਲਤ ਕਰ ਸਕੇ, ਲੇਕਿਨ ਉਹਦੇ ਹਾਲ ਦਾ ਕਿਸੇ ਬੰਦੇ ਨੂੰ ਪਤਾ ਨਾ ਹੋਵੇ ਕਿ ਉਹਨੂੰ ਖੈਰਾਤ ਦੇ, ਔਰ ਨਾ ਹੀ ਉਹ ਲੋਕਾਂ ਦੇ ਅੱਗੇ ਜਾ ਕੇ ਸਵਾਲ ਕਰੇ, ਤੇ ਉਹ ਬੰਦਾ ਮਸਕੀਨ ਹੈ। ਇਹ ਹਦੀਸ ਬੁਖਾਰੀ ਸ਼ਰੀਫ ਦੇ ਵਿੱਚ ਬਾਬ ਜ਼ਕਾਤ ਔਰ ਹਦੀਸ ਨੰਬਰ ਇੱਕ ਹਜ਼ਾਰ ਸੱਤ ਸੌ ਇੱਕ ਹਜ਼ਾਰ ਚਾਰ ਸੌ ਉਨਾਸੀ ਹੈ। ਇਹ ਹਦ ਸਹੀ ਬੁਖਾਰੀ ਦੇ ਵਿੱਚ ਬਾਬੂ ਜ਼ਕਾਤ ਦੇ ਵਿੱਚ ਇਹ ਹਦੀਸ ਮੌਜੂਦ ਹੈ, ਮਸਕੀਨ ਦੀ ਤਾਰੀਫ ਜਿੱਥੇ ਕੀਤੀ ਗਈ ਹੈ। ਔਰ ਅੱਗੇ ਅੱਲਾਹ ਤਾਲਾ ਸਾਨੂੰ ਕਹਿੰਦੇ ਨੇ, ਵਾ ਇਜ਼ ਅਖਜ਼ਨਾ, ਔਰ ਜਿਸ ਵਕਤ ਅਸੀਂ ਵਾਦ ਇਜ਼ ਅਖਜ਼ਨਾ, ਜਿਸ ਵਕਤ ਅਸੀਂ ਲਿਆ ਸੀ, ਮੀਸਾਕਕੁਮ, ਵਾਅਦਾ ਲਿਆ ਸੀ ਤੁਹਾਡੇ ਕੋਲੋਂ, ਲਾ ਤਸਫਿਕੂਨਾ, ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਸਰੇ ਦਾ, ਲਾ ਤਸਫਿਕੂਨਾ, ਨਹੀਂ ਬਹਾਨਾ ਤੁਸੀਂ, ਦਿਮਾਅਕੁਮ, ਖੂਨ ਇੱਕ ਦੂਸਰੇ ਦਾ, ਕਿ ਤੁਸੀਂ ਇੱਕ ਦੂਸਰੇ ਦਾ ਖੂਨ ਨਹੀਂ ਬਹਾਨਾ, ਤੁਸੀਂ ਕਤਲੋ ਗਾਰਤ ਨਹੀਂ ਕਰਨਾ ਹੈ। ਵਲਾ ਤੁਖਰਿਜੂਨਾ ਅਨਫੁਸਕੁਮ, ਔਰ ਤੁਸੀਂ ਤੁਸੀਂ ਕੱਢਣਾ ਨਹੀਂ ਹੈ ਇੱਕ ਦੂਜੇ ਨੂੰ, ਅਨਫੁਸਕੁਮ, ਆਪਣੀਆਂ ਜਾਨਾਂ ਨੂੰ, ਮਿਨ ਦਿਯਾਰਿਕੁਮ, ਆਪਣੇ ਘਰਾਂ ਦੇ ਵਿੱਚੋਂ, ਯਾਨੀ ਕਿ ਨਾ ਹੀ ਤੁਸੀਂ ਦਾ ਕਿਸੇ ਦੂਸਰੇ ਦਾ ਖੂਨ ਬਹਾਨਾ ਹੈ ਔਰ ਨਾ ਹੀ ਇੱਕ ਦੂਜੇ ਨੂੰ ਉਹਨਾਂ ਦੇ ਵਤਨਾਂ ਦੇ ਵਿੱਚੋਂ ਕੱਢਣਾ ਹੈ। ਸੁੰਮਾ ਅਕਰਰਤੁਮ, ਫਿਰ ਤੁਸੀਂ ਕੀ ਕੀਤਾ? ਤੁਸੀਂ ਇਕਰਾਰ ਕੀਤਾ ਸੀ। ਵਾ ਅੰਤੁਮ ਤਸ਼ਹਦੂਨਾ, ਔਰ ਤੁਸੀਂ ਇਸ ਗੱਲ ਦੇ ਉੱਤੇ ਤਸ਼ਹਦੂਨਾ, ਗਵਾਹ ਹੋ। ਸੁੰਮਾ, ਫਿਰ ਤੁਸੀਂ ਕੀ ਕੀਤਾ? ਅੰਤੁਮ ਹਾਉਲਾਈ ਤਕਤਲੂਨਾ ਅਨਫੁਸਕੁਮ, ਲੇਕਿਨ ਤੁਸੀਂ ਕੀ ਕੀਤਾ ਹੈ ਕਿ ਤੁਸੀਂ ਲੋਕਾਂ ਨੂੰ ਤੁਸੀਂ ਕਤਲੋ ਗਾਰਤ ਕੀਤਾ ਹੈ, ਫਿਰ ਤੁਸੀਂ ਲੋਕਾਂ ਨੂੰ ਕਤਲ ਕੀਤਾ ਤੇ ਇੱਕ ਦੂਜੇ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢਿਆ, ਯਾਨੀ ਕਿ ਤੁਖਰਿਜੂਨਾ ਨਿਕਾਲਿਆ, ਫਰੀਕਨ ਇੱਕ ਫਰੀਕ ਨੇ, ਯਾਨੀ ਕਿ ਇੱਕ ਗਰੋਹ ਨੇ, ਮਿਨਕੁਮ ਤੁਹਾਡੇ ਵਿੱਚੋਂ, ਮਿਨ ਦਿਯਾਰਿਹਿਮ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢਿਆ, ਤਜ਼ਾਹਰੂਨਾ ਅਲੈਹਿਮ, ਔਰ ਫਿਰ ਤੁਸੀਂ ਇਹਦੇ ਉੱਤੇ ਕੀ ਕੀਤਾ ਕਿ ਤੁਸੀਂ ਫਿਰ ਤੁਸੀਂ ਤਜ਼ਾਹਰੂਨਾ ਫੀਹ, ਔਰ ਇਹਦੇ ਉੱਤੇ ਫਿਰ ਤੁਸੀਂ ਕਾਇਮ ਰਹੇ ਹੋ, ਯਾਨੀ ਤੁਸੀਂ ਸਾਰੇ ਉਹਨਾਂ ਨੂੰ ਕਤਲ ਵੀ ਕੀਤਾ, ਉਹਨਾਂ ਨੂੰ ਘਰਾਂ ਵਿੱਚ ਕੱਢਿਆ ਵੀ ਹੈ ਔਰ ਇਹਦੇ ਖਿਲਾਫ ਗੁਨਾਹ ਵੀ ਕੀਤਾ ਹੈ। ਬਿਲ ਇਸਮੇ, ਯਾਨੀ ਕਿ ਤੁਸੀਂ ਗੁਨਾਹ ਕੀਤਾ, ਵਲ ਉਦਵਾਨ, ਔਰ ਤੁਸੀਂ ਜ਼ਿਆਦਤੀ ਵੀ ਕੀਤੀ ਹੈ, ਯਾਨੀ ਕਿ ਤੁਸੀਂ ਗੁਨਾਹ ਔਰ ਜ਼ਿਆਦਤੀ ਦੇ ਨਾਲ ਤੁਸੀਂ ਕੀ ਕਰਦੇ ਹੋ? ਤਜ਼ਾਹਰੂਨਾ, ਇੱਕ ਦੂਜੇ ਦੀ ਮਦਦ ਕਰਦੇ ਰਹੇ ਹੋ। ਯਾਨੀ ਕਿ ਜਿਸ ਟਾਈਮ ਤੁਸੀਂ ਇੱਕ ਦੂਜੇ ਨੂੰ ਕਤਲ ਕੀਤਾ ਔਰ ਦੂਸਰੇ ਇੱਕ ਗਰੋਹ ਨੇ ਦੂਸਰੇ ਗਰੋਹ ਨੂੰ ਆਪਣੇ ਕਬੀਲੇ ਦੇ ਵਿੱਚੋਂ, ਆਪਣੇ ਘਰਾਂ ਦੇ ਵਿੱਚੋਂ ਕੱਢਿਆ ਹੈ, ਉਸ ਵਕਤ ਤੁਸੀਂ ਇੱਕ ਦੂਜੇ ਦੀ ਮਦਦ ਕਰਦੇ ਰਹੇ ਹੋ ਇਸ ਗੁਨਾਹ ਤੇ ਇਸ ਜ਼ਿਆਦਤੀ ਦੇ ਵਿੱਚ। ਵ ਐਨ ਯਾਤੂਕੁਮ ਉਸਾਰਾ, ਔਰ ਅਗਰ ਤੁਮ ਤੁਹਾਡੇ ਕੋਲ ਕੋਈ ਕੈਦੀ ਆ ਜਾਏ, ਯਾਤੂਕੁਮ ਤੁਹਾਡੇ ਕੋਲ ਆ ਜਾਣ, ਉਸਾਰਾ ਕੈਦੀ, ਤੁਫਾਦੂਹੁਮ, ਤਾਂ ਤੁਸੀਂ ਫਿਦਿਆ ਦੇ ਕੇ ਉਹਨਾਂ ਨੂੰ ਛੁਡਾਉਂਦੇ ਹੋ। ਵਹੁਵਾ ਮੁਹੱਰਮੁਨ ਅਲੈਕੁਮ, ਜਬਕਿ ਵਹੁਵਾ ਔਰ ਉਹ, ਅੱਲਾਹ ਤਾਲਾ ਕਹਿੰਦੇ ਨੇ ਕਿ ਤੁਸੀਂ ਇਹ ਤੇ ਅੱਲਾਹ ਤਾਲਾ ਨੇ ਤੁਹਾਡੇ ਤੇ ਹਰਾਮ ਕੀਤਾ ਸੀ ਪਹਿਲੇ ਹੀ ਕਿ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢਣਾ, ਯਾਨੀ ਕਿ ਪਹਿਲੇ ਉਹਨਾਂ ਨੇ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢਿਆ, ਉਹ ਫਿਰ ਦੁਬਾਰਾ ਜਿਸ ਵੇਲੇ ਉਹ ਕੈਦੀ ਹੋ ਗਏ ਉਹਨਾਂ ਦੇ ਕੋਲੇ ਆਏ ਤੇ ਫਿਰ ਫਿਦਿਆ ਦੇ ਕੇ ਉਹਨਾਂ ਨੂੰ ਛੁਡਵਾਇਆ। ਤੇ ਅੱਲਾਹ ਤਾਲਾ ਕਹਿੰਦੇ ਨੇ ਕਿ ਪਹਿਲੇ ਤੋਂ ਅੱਲਾਹ ਤਾਲਾ ਨੇ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢਣਾ ਹੀ ਤੁਹਾਡੇ ਉੱਤੇ ਹਰਾਮ ਕਰ ਦਿੱਤਾ ਸੀ। ਅਫਤੁਮਿਨੂਨਾ ਬਿਬਾਜ਼ਿਲ ਕਿਤਾਬ, ਲੇਕਿਨ ਕੀ ਇਹ ਵੇ ਕਿ ਇਹਨਾਂ ਦੇ ਵਿੱਚੋਂ ਕੁਛ ਲੋਕ ਜਿਹੜੇ ਨੇ ਕਿਤਾਬ ਦੇ ਇੱਕ ਹਿੱਸੇ ਦੇ ਉੱਤੇ, ਬਾਜ਼ਿਲ ਕਿਤਾਬ ਈਮਾਨ ਲਿਆਉਂਦੇ ਨੇ। ਅਫਤੁਮਿਨਾ, ਕਿਆ ਤੁਸੀਂ ਈਮਾਨ ਲਿਆਉਂਦੇ ਹੋ, ਬਿਬਾਜ਼ਿਲ ਕਿਤਾਬ, ਕਿਤਾਬ ਦੇ ਇੱਕ ਹਿੱਸੇ ਦੇ ਉੱਤੇ, ਵ ਤਕਫਰੂਨਾ ਬਿਬਾਜ਼ਿਨ, ਔਰ ਦੂਸਰੇ ਹਿੱਸੇ ਦਾ ਤੁਸੀਂ ਇਨਕਾਰ ਕਰਦੇ ਹੋ, ਯਾਨੀ ਕੁਫਰ ਕਰਦੇ ਹੋ। ਯਾਨੀ ਕਿਤਾਬ ਦੇ ਕੁਛ ਹਿੱਸੇ ਦੇ ਉੱਤੇ ਤੁਸੀਂ ਈਮਾਨ ਲਿਆਉਂਦੇ ਹੋ ਤੇ ਕੁਛ ਹਿੱਸੇ ਦੇ ਉੱਤੇ ਤੁਸੀਂ ਇਨਕਾਰ ਕਰਦੇ ਹੋ, ਉਹਦਾ ਕੁਫਰ ਕਰਦੇ ਹੋ। ਫਮਾ ਜਜ਼ਾਉਨ ਮਨ ਯਫਰ, ਅੱਲਾਹ ਤਾਲਾ ਕਹਿੰਦੇ ਨੇ ਫਮਾ ਜਜ਼ਾਉਨ, ਔਰ ਜੋ ਕੋਈ ਇਹ ਕੰਮ ਕਰੇਦਾ ਤੇ ਉਹਦੀ ਸਜ਼ਾ ਦਿੱਤੀ ਜਾਏਗੀ ਉਹਨੂੰ, ਮਿਨਕੁਮ ਤੁਹਾਡੇ 'ਚ ਜਿਹੜਾ ਵੀ ਇਹ ਕੰਮ ਕਰੇਦਾ ਉਹਨੂੰ ਉਹਦੀ ਸਜ਼ਾ ਦਿੱਤੀ ਜਾਏਗੀ। ਇল্লা ਮਗਰ ਹਿਜ਼ਯੁਨ ਰੁਸਵਾਈ ਹੈ, ਫਿਲ ਹਯਾਤ ਦੁਨੀਆ, ਐਸ ਦੁਨੀਆ ਦੇ ਉੱਤੇ ਵੀ ਉਹਨਾਂ ਦੀ ਰੁਸਵਾਈ ਹੈ, ਵ ਯੌਮਲ ਕਿਆਮਤ, ਔਰ ਕਿਆਮਤ ਵਾਲੇ ਦਿਨ ਵੀ, ਯੁਰਦੂਨਾ ਇਲਾ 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 ਅਸ਼ੱਦਿਲ ਅਜ਼ਾਬੀ, ਕਿ ਉਹਨਾਂ ਨੂੰ ਸਖਤ ਤਰੀਨ ਅਜ਼ਾਬ ਦੀ ਤਰਫ ਜਿਹੜਾ ਅੱਲਾਹ ਤਾਲਾ ਫੇਰ ਦੇਣ ਦੇ। ਵੱਲਾ ਵਮੱਲਾਹੁ, ਔਰ ਨਹੀਂ ਅੱਲਾ, ਬਿਗਾਫਿਲਿਨ ਗਾਫਿਲ, ਅੰਮਾ ਤਾਮਲੂਨਾ, ਜਿਹੜਾ ਤੁਸੀਂ ਅਮਲ ਕਰਦੇ ਹੋ, ਯਾਨੀ ਕਿ ਜੋ ਕੁਝ ਤੁਸੀਂ ਅਮਲ ਕਰਦੇ ਹੋ ਅੱਲਾਹ ਤਾਲਾ ਉਹਦੇ ਤੋਂ ਗਾਫਲ ਨਹੀਂ ਹੈ ਵੀ, ਯਾਨੀ ਕਿ ਅੱਲਾਹ ਤਾਲਾ ਜਾਣਦਾ ਜੋ ਕੁਝ ਤੁਸੀਂ ਕਰਦੇ। ਉਲਾਇਕ ਅੱਲਜ਼ੀਨਾ, ਇਹ ਉਹ ਲੋਕ ਨੇ, ਨਸ਼ਤਰਾ, ਜਿਨ੍ਹਾਂ ਨੇ ਵੇਚ ਦਿੱਤਾ, ਨਸ਼ਤਰਵੁ ਹਯਾਤ ਦੁਨੀਆ, ਕੇ ਉਹਨਾਂ ਨੇ ਵੇਚ ਦਿੱਤਾ ਹਯਾਤੀ ਦੁਨੀਆ ਦੇ ਬਦਲੇ, ਬਿਲ ਆਖਿਰਤੀ, ਆਖਰਤ ਦੇ ਬਦਲੇ, ਯਾਨੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਕਿ ਦੁਨੀਆ ਦੀ ਜ਼ਿੰਦਗੀ ਵਿੱਚ ਔਰ ਕਿਆਮਤ ਦਿਨ ਜਿਨ੍ਹਾਂ ਨੇ ਜ਼ਿੰਦਗੀ ਦੇ ਦੁਨੀਆ ਦੀ ਜ਼ਿੰਦਗੀ ਜਿਹੜੀ ਹੈ ਉਹਨੂੰ ਆਖਰਤ ਦੇ ਬਦਲੇ 'ਚ ਖਰੀਦ ਲਿਆ, ਯਾਨੀ ਕਿ ਉਹਨਾਂ ਨੇ ਦੁਨੀਆ ਦੀ ਜ਼ਿੰਦਗੀ ਨੂੰ ਆਖਰਤ ਦੇ ਉੱਤੇ ਤਰਜੀਹ ਦਿੱਤੀ ਹੈ। ਫਲਾ ਯੁਖੱਫਫ, ਔਰ ਉਹਨਾਂ 'ਚ ਕਮ ਨਹੀਂ ਕੀਤਾ ਜਾਏਗਾ, ਅਨਹੁਮ, ਉਹਨਾਂ ਦੇ ਵਿੱਚੋਂ, ਅਜ਼ਾਬ ਅਜ਼ਾਬ, ਯਾਨੀ ਉਸ ਦਿਨ ਉਹਨਾਂ ਦੇ ਉੱਤੇ ਅਜ਼ਾਬ ਨੂੰ ਕਮ ਨਹੀਂ ਕੀਤਾ ਜਾਏਗਾ। ਵਲਾ ਹੁਮ ਯੁਨਸਰੂਨਾ, ਔਰ ਨਾ ਹੀ ਉਹਨਾਂ ਦੀ ਕੋਈ ਮਦਦ ਕੀਤੀ ਜਾਏਗੀ। ਇੱਥੇ ਅੱਗੇ ਬਨੀ ਇਸਰਾਇਲ ਦਾ ਸਟਿਲ ਅੱਗੇ ਵੀ ਜ਼ਿਕਰ ਹੋ ਰਿਹਾ ਕਿ ਮੂਸਾ ਅਲੈਹਿਸਲਾਮ ਦੀ ਕਿਤਾਬ ਦਾ, ਲੇਕਿਨ ਅਸੀਂ ਅਗਲਾ ਰਕੂ ਜਿਹੜਾ ਗਿਆਰ੍ਹਵਾਂ ਰਕੂ ਅਸੀਂ ਕੱਲ੍ਹ ਇਨਸ਼ਾਅੱਲਾ ਸ਼ੁਰੂ ਕਰਾਂਗੇ। ਤੇ ਅੱਲਾਹ ਤਾਲਾ ਇਸ ਕਿਤਾਬ ਨੂੰ ਸਮਝਣੇ ਦੀ ਤੇ ਸਮਝ ਕੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਫਰਮਾਏ। ਆਮੀਨ ਸੁੰਮਾ ਆਮੀਨ।